ਆ ਲੋਕੇਸ਼ਨ ਦਿਓ, ਮਰਦ ਬਣ ਗਿਆ। ਹੁਣ ਸਾਨੂੰ ਵੀ ਕੋਈ ਚਮਤਕਾਰ ਦਿਖਾਣ ਦਿਓ, ਕੋਈ ਜਾਦੂ ਜੂਦੂ ਦਿਖਾਣ ਦਿਓ। ਲੋਕੇਸ਼ਨ ਦਿਓ, ਮੇਰੇ ਮੈਸੇਜ ਦਾ ਜਵਾਬ ਦਿਓ WhatsApp ਤੇ ਜਾਨੂ।
ਤੇ ਬਾਕੀ ਜਿਹੜੀਆਂ ਤੂੰ ਇਹ ਕਰ ਰਿਹਾ ਨਾ ਲੋਕੇਸ਼ਨਾਂ ਲੋਕੇਸ਼ਨਾਂ ਪਾਕਿਸਤਾਨ ਦੀ, ਜਦੋਂ ਮੇਰੇ ਘਰ ਦੀ ਚਾਹੀਦੀ ਹੋਈ ਤੇ ਦੱਸੀਂ। ਜਿਹੜਾ ਇਹ ਕੰਮ ਹੈ ਨਾ, ਇਹ ਕੰਮ ਬੜੇ ਲੈਵਲ ਤੇ ਹੋਏ ਹੋਏ ਨੇ, ਤੁਹਾਡੀਆਂ ਤੇ ਸੱਤ ਨਸਲਾਂ ਵੀ ਇਹ ਨਹੀਂ ਕਰ ਸਕਦੀਆਂ ਨੇ। ਤੇ ਤੂੰ ਸਬਰ ਕਰ, ਮੈਂ ਤੇਰੇ ਹੀ ਪਿੱਛੇ ਲੱਗਿਆ, ਮੇਰੀ ਜ਼ਿੰਦਗੀ ਦਾ ਹੋਰ ਕੋਈ ਕੰਮ ਨਹੀਂ, ਤੇਰੇ ਹੀ ਪਿੱਛੇ ਆ, ਟੈਨਸ਼ਨ ਨਾ ਲੈ। ਅੱਲਾ ਖੈਰ ਕਰੇਗਾ, ਬੜਾ ਸੋਹਣਾ ਰਿਜ਼ਲਟ ਦਿਆਂਗਾ ਤੈਨੂੰ। ਤੇਰੀ ਜਿੰਨੀ ਤੂੰ ਬਦਮਾਸ਼ੀ ਕਰਨ ਡਿਆ ਨਾ ਬੈਠਾ, ਇਹ ਸਾਰੀ ਕੱਢਾਂਗਾ ਮੈਂ। ਹੁਣ ਉਦੋਂ ਹੀ ਵੀਡੀਓ ਪਾਵਾਂਗਾ ਤੇ ਉਦੋਂ ਹੀ ਸਾਹਮਣੇ ਆਵਾਂਗਾ ਜਦੋਂ ਤੇਰਾ ਮੈਂ ਕਰਾਂਗਾ।
ਆ ਲੋਕੇਸ਼ਨ ਦਿਓ, ਮਰਦ ਬਣ ਗਿਆ। ਹੁਣ ਸਾਨੂੰ ਵੀ ਕੋਈ ਚਮਤਕਾਰ ਦਿਖਾਣ ਦਿਓ, ਕੋਈ ਜਾਦੂ ਜੂਦੂ ਦਿਖਾਣ ਦਿਓ। ਲੋਕੇਸ਼ਨ ਦਿਓ, ਮੇਰੇ ਮੈਸੇਜ ਦਾ ਜਵਾਬ ਦਿਓ WhatsApp ਤੇ ਜਾਨੂ।
ਤੇ ਬਾਕੀ ਜਿਹੜੀਆਂ ਤੂੰ ਇਹ ਕਰ ਰਿਹਾ ਨਾ ਲੋਕੇਸ਼ਨਾਂ ਲੋਕੇਸ਼ਨਾਂ ਪਾਕਿਸਤਾਨ ਦੀ, ਜਦੋਂ ਮੇਰੇ ਘਰ ਦੀ ਚਾਹੀਦੀ ਹੋਈ ਤੇ ਦੱਸੀਂ। ਜਿਹੜਾ ਇਹ ਕੰਮ ਹੈ ਨਾ, ਇਹ ਕੰਮ ਬੜੇ ਲੈਵਲ ਤੇ ਹੋਏ ਹੋਏ ਨੇ, ਤੁਹਾਡੀਆਂ ਤੇ ਸੱਤ ਨਸਲਾਂ ਵੀ ਇਹ ਨਹੀਂ ਕਰ ਸਕਦੀਆਂ ਨੇ। ਤੇ ਤੂੰ ਸਬਰ ਕਰ, ਮੈਂ ਤੇਰੇ ਹੀ ਪਿੱਛੇ ਲੱਗਿਆ, ਮੇਰੀ ਜ਼ਿੰਦਗੀ ਦਾ ਹੋਰ ਕੋਈ ਕੰਮ ਨਹੀਂ, ਤੇਰੇ ਹੀ ਪਿੱਛੇ ਆ, ਟੈਨਸ਼ਨ ਨਾ ਲੈ। ਅੱਲਾ ਖੈਰ ਕਰੇਗਾ, ਬੜਾ ਸੋਹਣਾ ਰਿਜ਼ਲਟ ਦਿਆਂਗਾ ਤੈਨੂੰ। ਤੇਰੀ ਜਿੰਨੀ ਤੂੰ ਬਦਮਾਸ਼ੀ ਕਰਨ ਡਿਆ ਨਾ ਬੈਠਾ, ਇਹ ਸਾਰੀ ਕੱਢਾਂਗਾ ਮੈਂ। ਹੁਣ ਉਦੋਂ ਹੀ ਵੀਡੀਓ ਪਾਵਾਂਗਾ ਤੇ ਉਦੋਂ ਹੀ ਸਾਹਮਣੇ ਆਵਾਂਗਾ ਜਦੋਂ ਤੇਰਾ ਮੈਂ ਕਰਾਂਗਾ।
ਆ ਲੋਕੇਸ਼ਨ ਦਿਓ, ਮਰਦ ਬਣ ਗਿਆ। ਹੁਣ ਸਾਨੂੰ ਵੀ ਕੋਈ ਚਮਤਕਾਰ ਦਿਖਾਣ ਦਿਓ, ਕੋਈ ਜਾਦੂ ਜੂਦੂ ਦਿਖਾਣ ਦਿਓ। ਲੋਕੇਸ਼ਨ ਦਿਓ, ਮੇਰੇ ਮੈਸੇਜ ਦਾ ਜਵਾਬ ਦਿਓ WhatsApp ਤੇ ਜਾਨੂ।
ਤੇ ਬਾਕੀ ਜਿਹੜੀਆਂ ਤੂੰ ਇਹ ਕਰ ਰਿਹਾ ਨਾ ਲੋਕੇਸ਼ਨਾਂ ਲੋਕੇਸ਼ਨਾਂ ਪਾਕਿਸਤਾਨ ਦੀ, ਜਦੋਂ ਮੇਰੇ ਘਰ ਦੀ ਚਾਹੀਦੀ ਹੋਈ ਤੇ ਦੱਸੀਂ। ਜਿਹੜਾ ਇਹ ਕੰਮ ਹੈ ਨਾ, ਇਹ ਕੰਮ ਬੜੇ ਲੈਵਲ ਤੇ ਹੋਏ ਹੋਏ ਨੇ, ਤੁਹਾਡੀਆਂ ਤੇ ਸੱਤ ਨਸਲਾਂ ਵੀ ਇਹ ਨਹੀਂ ਕਰ ਸਕਦੀਆਂ ਨੇ। ਤੇ ਤੂੰ ਸਬਰ ਕਰ, ਮੈਂ ਤੇਰੇ ਹੀ ਪਿੱਛੇ ਲੱਗਿਆ, ਮੇਰੀ ਜ਼ਿੰਦਗੀ ਦਾ ਹੋਰ ਕੋਈ ਕੰਮ ਨਹੀਂ, ਤੇਰੇ ਹੀ ਪਿੱਛੇ ਆ, ਟੈਨਸ਼ਨ ਨਾ ਲੈ। ਅੱਲਾ ਖੈਰ ਕਰੇਗਾ, ਬੜਾ ਸੋਹਣਾ ਰਿਜ਼ਲਟ ਦਿਆਂਗਾ ਤੈਨੂੰ। ਤੇਰੀ ਜਿੰਨੀ ਤੂੰ ਬਦਮਾਸ਼ੀ ਕਰਨ ਡਿਆ ਨਾ ਬੈਠਾ, ਇਹ ਸਾਰੀ ਕੱਢਾਂਗਾ ਮੈਂ। ਹੁਣ ਉਦੋਂ ਹੀ ਵੀਡੀਓ ਪਾਵਾਂਗਾ ਤੇ ਉਦੋਂ ਹੀ ਸਾਹਮਣੇ ਆਵਾਂਗਾ ਜਦੋਂ ਤੇਰਾ ਮੈਂ ਕਰਾਂਗਾ।
ਆ ਲੋਕੇਸ਼ਨ ਦਿਓ, ਮਰਦ ਬਣ ਗਿਆ। ਹੁਣ ਸਾਨੂੰ ਵੀ ਕੋਈ ਚਮਤਕਾਰ ਦਿਖਾਣ ਦਿਓ, ਕੋਈ ਜਾਦੂ ਜੂਦੂ ਦਿਖਾਣ ਦਿਓ। ਲੋਕੇਸ਼ਨ ਦਿਓ, ਮੇਰੇ ਮੈਸੇਜ ਦਾ ਜਵਾਬ ਦਿਓ WhatsApp ਤੇ ਜਾਨੂ।
ਤੇ ਬਾਕੀ ਜਿਹੜੀਆਂ ਤੂੰ ਇਹ ਕਰ ਰਿਹਾ ਨਾ ਲੋਕੇਸ਼ਨਾਂ ਲੋਕੇਸ਼ਨਾਂ ਪਾਕਿਸਤਾਨ ਦੀ, ਜਦੋਂ ਮੇਰੇ ਘਰ ਦੀ ਚਾਹੀਦੀ ਹੋਈ ਤੇ ਦੱਸੀਂ। ਜਿਹੜਾ ਇਹ ਕੰਮ ਹੈ ਨਾ, ਇਹ ਕੰਮ ਬੜੇ ਲੈਵਲ ਤੇ ਹੋਏ ਹੋਏ ਨੇ, ਤੁਹਾਡੀਆਂ ਤੇ ਸੱਤ ਨਸਲਾਂ ਵੀ ਇਹ ਨਹੀਂ ਕਰ ਸਕਦੀਆਂ ਨੇ। ਤੇ ਤੂੰ ਸਬਰ ਕਰ, ਮੈਂ ਤੇਰੇ ਹੀ ਪਿੱਛੇ ਲੱਗਿਆ, ਮੇਰੀ ਜ਼ਿੰਦਗੀ ਦਾ ਹੋਰ ਕੋਈ ਕੰਮ ਨਹੀਂ, ਤੇਰੇ ਹੀ ਪਿੱਛੇ ਆ, ਟੈਨਸ਼ਨ ਨਾ ਲੈ। ਅੱਲਾ ਖੈਰ ਕਰੇਗਾ, ਬੜਾ ਸੋਹਣਾ ਰਿਜ਼ਲਟ ਦਿਆਂਗਾ ਤੈਨੂੰ। ਤੇਰੀ ਜਿੰਨੀ ਤੂੰ ਬਦਮਾਸ਼ੀ ਕਰਨ ਡਿਆ ਨਾ ਬੈਠਾ, ਇਹ ਸਾਰੀ ਕੱਢਾਂਗਾ ਮੈਂ। ਹੁਣ ਉਦੋਂ ਹੀ ਵੀਡੀਓ ਪਾਵਾਂਗਾ ਤੇ ਉਦੋਂ ਹੀ ਸਾਹਮਣੇ ਆਵਾਂਗਾ ਜਦੋਂ ਤੇਰਾ ਮੈਂ ਕਰਾਂਗਾ।
ਆ ਲੋਕੇਸ਼ਨ ਦਿਓ, ਮਰਦ ਬਣ ਗਿਆ। ਹੁਣ ਸਾਨੂੰ ਵੀ ਕੋਈ ਚਮਤਕਾਰ ਦਿਖਾਣ ਦਿਓ, ਕੋਈ ਜਾਦੂ ਜੂਦੂ ਦਿਖਾਣ ਦਿਓ। ਲੋਕੇਸ਼ਨ ਦਿਓ, ਮੇਰੇ ਮੈਸੇਜ ਦਾ ਜਵਾਬ ਦਿਓ WhatsApp ਤੇ ਜਾਨੂ।
ਤੇ ਬਾਕੀ ਜਿਹੜੀਆਂ ਤੂੰ ਇਹ ਕਰ ਰਿਹਾ ਨਾ ਲੋਕੇਸ਼ਨਾਂ ਲੋਕੇਸ਼ਨਾਂ ਪਾਕਿਸਤਾਨ ਦੀ, ਜਦੋਂ ਮੇਰੇ ਘਰ ਦੀ ਚਾਹੀਦੀ ਹੋਈ ਤੇ ਦੱਸੀਂ। ਜਿਹੜਾ ਇਹ ਕੰਮ ਹੈ ਨਾ, ਇਹ ਕੰਮ ਬੜੇ ਲੈਵਲ ਤੇ ਹੋਏ।